ਸਾਵਧਾਨ, ਤੁਹਾਡੇ ਨਾਲ ਵੀ ਹੋ ਸਕਦਾ ਹੈ ਬਹੁਤ ਵੱਡਾ ਸਕੈਮ। ਭੁੱਲ ਕੇ ਵੀ ਨਾ ਕਰੋ ਕੋਈ ਵੀਡੀਓ ਜਾਂ ਫਿਰ ਫੋਟੋ ਨੂੰ ਡਾਊਨਲੋਡ, ਤੁਹਾਡਾ ਵੀ ਬੈਂਕ ਅਕਾਊਂਟ ਹੋ ਸਕਦਾ ਹੈ ਖਾਲੀ। ਨਮਸਕਾਰ, ਸਤਿ ਸ਼੍ਰੀ ਅਕਾਲ। Can TV Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। WhatsApp scam, ਇਸ ਦੇ ਵਿੱਚ ਗੱਲ ਕਰੀਏ ਤਾਂ ਅੱਜ ਕਿੰਨੇ ਸਾਰੇ ਸਕੈਮ ਜਿਹੜੇ ਨੇ ਦੇਖੇ ਜਾ ਰਹੇ ਨੇ। ਜਿਹੜੇ ਸਕੈਮ ਕਰਨ ਵਾਲੇ ਨੇ, ਗਿਰੋਹ ਬਣਾ ਬਣਾ ਕੇ ਲੋਕਾਂ ਦੇ ਬੈਂਕ ਅਕਾਊਂਟ ਖਾਲੀ ਕਰ ਰਹੇ ਨੇ। ਰੋਜ਼ ਅਜਿਹੇ ਕਈ ਮਾਮਲੇ ਸਾਹਮਣੇ ਆਉਂਦੇ ਨੇ। ਪਰ ਉੱਥੇ ਹੀ WhatsApp scam ਦੀ ਗੱਲ ਕਰੀਏ, ਜਿੱਥੇ ਇੱਕ ਪਾਸੇ ਅੱਜ 50 ਕਰੋੜ ਲੋਕ ਜਿਹੜੇ ਨੇ ਉਹ WhatsApp use ਕਰ ਰਹੇ ਨੇ ਤੇ ਉਹਨਾਂ ਨੂੰ ਇਹ ਪਤਾ ਵੀ ਨਹੀਂ WhatsApp ਦੇ ਜ਼ਰੀਏ ਉਹਨਾਂ ਦੇ ਨਾਲ ਕਿਸ ਤਰੀਕੇ ਦਾ ਸਕੈਮ ਹੁੰਦਾ ਹੈ। ਤਾਂ ਦੱਸ ਦਈਏ, ਹੁਣ ਤੱਕ ਤੁਹਾਨੂੰ ਕੋਈ ਮੈਸੇਜ, ਟੈਕਸਟ ਮੈਸੇਜ ਆ ਜਾਂਦਾ ਸੀ, ਜਿਸ ਨੂੰ ਤੁਸੀਂ ਓਪਨ ਕਰਕੇ ਦੇਖੋ ਤਾਂ ਤੁਹਾਡਾ ਬੈਂਕ ਅਕਾਊਂਟ ਖਾਲੀ ਹੋ ਜਾਂਦਾ ਸੀ, ਜਾਂ ਫਿਰ ਕੋਈ ਅਜਿਹਾ ਕਾਲ ਆ ਜਾਂਦਾ ਸੀ ਜਿਹੜਾ ਇਹ ਕਹਿ ਕੇ ਫੋਨ ਕਰ ਦਿੰਦਾ ਸੀ ਕਿ ਅਸੀਂ ਤੁਹਾਨੂੰ ਕੋਈ OTP ਦੇਣਾ ਹੈ ਜਾਂ ਫਿਰ ਕਿਸੇ ਤਰੀਕੇ ਦੀ ਕੋਈ ਕਾਰਡ ਦੇਣਾ ਹੈ, ਜਿਸ ਤੋਂ ਬਾਅਦ ਜੇਕਰ ਤੁਸੀਂ ਉਹ OTP ਦਿੰਦੇ ਸੀ ਤੇ ਉਹ ਸਕੈਮ ਹੁੰਦਾ ਸੀ ਤੇ ਤੁਹਾਡਾ ਬੈਂਕ ਅਕਾਊਂਟ ਖਾਲੀ ਹੋ ਜਾਂਦਾ ਸੀ। ਪਰ ਹੁਣ ਇਹ ਸਕੈਮ ਜਿਹੜਾ ਹੈ WhatsApp ਦੇ ਜ਼ਰੀਏ ਕੀਤਾ ਜਾ ਰਿਹਾ ਹੈ। WhatsApp ਅੱਜ ਦੁਨੀਆ ਭਰ ਦੇ ਵਿੱਚ 3 ਅਰਬ ਤੋਂ ਵੱਧ ਜਿਹੜੇ ਲੋਕ ਨੇ ਉਹ ਯੂਜ਼ ਕਰ ਰਹੇ ਨੇ। ਹਰ ਇੱਕ ਦੇ ਵਿੱਚ ਦੇਖਿਆ ਜਾਵੇ ਤਾਂ ਭਾਰਤ ਦੇ ਵਿੱਚ ਲਗਭਗ 50 ਕਰੋੜ ਲੋਕ ਜਿਹੜੇ ਨੇ WhatsApp ਇਸਤੇਮਾਲ ਕਰ ਰਹੇ ਨੇ। ਲੋਕ ਇੱਕ ਦੂਸਰੇ ਦੇ ਨਾਲ ਜੁੜ ਰਹੇ ਨੇ। ਪਰ ਉੱਥੇ ਹੀ ਜੇ ਗੱਲ ਕਰੀਏ ਕਾਲਾ ਫਿਸ਼ਿੰਗ ਲਿੰਕਸ, ਜੋ ਕਿ ਇੱਕ ਲਿੰਕ ਆਂਦਾ ਸੀ, ਜਿਸ ਤੋਂ ਬਾਅਦ ਜੇਕਰ ਤੁਸੀਂ ਉਸ ਨੂੰ ਖੋਲ੍ਹਦੇ ਸੀ ਤੇ ਉਸ ਦੇ ਨਾਲ ਸਕੈਮ ਹੁੰਦਾ ਸੀ, ਤੇ ਇਸ ਤੋਂ ਬਾਅਦ ਹੁਣ ਹੋਰ ਵੀ ਕਈ ਤਰ੍ਹਾਂ ਦੇ ਸਕੈਮ ਹੋਣੇ ਸ਼ੁਰੂ ਹੋ ਗਏ ਨੇ। ਸਕੈਮਰਸ ਨੇ ਹੁਣ ਨਵਾਂ ਤਰੀਕਾ ਅਪਣਾ ਲਿਆ ਹੈ। ਦੱਸ ਦਈਏ, ਹੈਕਰਸ ਫੋਟੋ ਫਾਈਲਾਂ ਦੇ ਰਾਹੀਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ, ਉਹਨਾਂ ਦੀ ਨਿੱਜੀ ਜਾਣਕਾਰੀ ਲੈ ਰਹੇ ਨੇ, ਜਿਸ ਤੋਂ ਬਾਅਦ ਉਹਨਾਂ ਦਾ ਬੈਂਕ ਅਕਾਊਂਟ ਖਾਲੀ ਹੋ ਜਾਂਦਾ ਹੈ। ਗੱਲ ਕਰ ਲਈਏ ਮੱਧ ਪ੍ਰਦੇਸ਼ ਦੇ ਸਬਲਪੁਰ ਦੀ, ਤਾਂ ਜਿਸ ਦੇ ਵਿੱਚ ਹੈਰਾਨ ਕਰਨ ਵਾਲਾ ਵੀ ਇੱਕ ਮਾਮਲਾ ਸਾਹਮਣੇ ਆਇਆ ਸੀ। ਇੱਕ ਨੌਜਵਾਨ ਨੇ WhatsApp ਤੇ ਭੇਜੀ ਹਾਏ ਦਾ ਰਿਪਲਾਈ ਅਗਰ ਕੀਤਾ ਹੈ, ਤਾਂ ਉਸ ਤੋਂ ਬਾਅਦ ਉਹ ਤਸਵੀਰ ਡਾਊਨਲੋਡ ਕਰਦਾ ਹੈ ਤਾਂ ਉਸਦੇ ਅਕਾਊਂਟ 'ਚੋਂ 2 ਲੱਖ ਰੁਪਏ ਗਾਇਬ ਹੋ ਜਾਂਦੇ ਨੇ। ਤਾਂ 2 ਲੱਖ ਦਾ ਸਕੈਮ ਸਿਰਫ ਇੱਕ ਹਾਏ ਤੇ ਇੱਕ WhatsApp ਤੇ ਆਈ ਵੀਡੀਓ ਜਾਂ ਫੋਟੋ ਡਾਊਨਲੋਡ ਕਰਨ ਦੇ ਨਾਲ ਹੋ ਜਾਂਦਾ ਹੈ। ਇਹ ਜਿਹੜਾ ਇੱਕ ਨਵਾਂ ਘੁਟਾਲਾ, ਨਵਾਂ ਸਕੈਮ ਜਿਹੜਾ ਹੈਕਰਸ ਦੇ ਵੱਲੋਂ ਕੀਤਾ ਗਿਆ ਹੈ, ਕਾਫੀ ਜ਼ਿਆਦਾ ਇਸ ਦੇ ਨਾਲ ਲੋਕਾਂ ਨੂੰ ਪਰੇਸ਼ਾਨੀਆਂ ਹੋ ਰਹੀਆਂ ਨੇ। ਤਾਂ ਦੱਸ ਦਈਏ, ਜਿਹੜਾ ਨਵਾਂ ਤਰੀਕਾ ਹੈ ਜਿਸ ਦੇ ਨਾਲ ਕਾਫੀ ਦੇਖਿਆ ਜਾ ਰਿਹਾ ਹੈ, ਇਹ ਲੋਕ ਇਸ ਦੇ ਨਾਲ ਬੇਵਕੂਫ ਬਣ ਰਹੇ ਨੇ, ਉਹਨਾਂ ਦੇ ਬੈਂਕ ਅਕਾਊਂਟਸ ਖਾਲੀ ਹੋ ਰਹੇ ਨੇ, ਬੈਂਕ ਅਕਾਊਂਟਸ ਤੇ ਨੁਕਸਾਨ ਹੋ ਰਿਹਾ ਹੈ ਲਗਾਤਾਰ। ਜਿਵੇਂ ਕਿ ਆਪਾਂ ਸ਼ੁਰੂਆਤ ਦੇ ਵਿੱਚ ਗੱਲ ਕਰ ਰਹੇ ਸੀ, ਸ਼ੁਰੂਆਤ ਦੇ ਵਿੱਚ ਦੇਖਿਆ ਜਾਂਦਾ ਸੀਗਾ ਕਿ ਕੇਵਲ ਇੱਕ ਟੈਕਸਟ ਮੈਸੇਜ ਜਾਂ ਫਿਰ ਮੈਸੇਂਜਰ ਦੇ ਥਰੂ ਜਾਂ ਫਿਰ ਇੰਸਟਾਗ੍ਰਾਮ ਤੇ ਇਹੋ ਜਿਹੇ ਸਕੈਮ ਹੁੰਦੇ ਸੀ, ਤੁਹਾਡਾ ਅਕਾਊਂਟ ਹੈਕ ਹੋ ਜਾਂਦਾ ਸੀ, ਤੁਹਾਡਾ ਫੋਨ ਹੈਕ ਹੋ ਜਾਂਦਾ ਸੀ, ਤੁਹਾਡੀ ਪਰਸਨਲ ਡਿਟੇਲਸ ਹੈਕ ਹੋ ਜਾਂਦੀਆਂ ਸੀ। ਪਰ WhatsApp, ਜੋ ਕਿ ਅਰਬੋਂ ਲੋਕ ਦੁਨੀਆ ਭਰ ਦੇ ਵਿੱਚ ਚਲਾ ਰਹੇ ਨੇ ਤੇ ਭਾਰਤ ਦੇ ਵਿੱਚ 50 ਕਰੋੜ ਲੋਕ ਯੂਜ਼ਰਸ ਨੇ ਇਸ ਦੇ, ਜਿਸ ਨੂੰ ਕਿਹਾ ਜਾਂਦਾ ਹੈ ਜੋ ਪਰਸਨਲ ਜਾਣਕਾਰੀ ਹੈ WhatsApp ਤੇ, ਉਹ ਪਰਸਨਲ ਹੀ ਰਹੇਗੀ। ਪਰ ਇਹਨਾਂ ਹੈਕਰਸ ਨੇ WhatsApp ਤੇ ਵੀ ਨਹੀਂ ਛੱਡਿਆ ਤੇ WhatsApp ਨੂੰ ਵੀ ਹੁਣ ਨਿਸ਼ਾਨਾ ਬਣਾ ਕੇ ਦੇਖਿਆ ਜਾ ਰਿਹਾ ਹੈ। ਕੇਵਲ ਇੱਕ ਹਾਈ ਤੇ ਇੱਕ ਫੋਟੋ ਡਾਊਨਲੋਡ ਕਰਨ ਦੇ ਨਾਲ ਤੁਹਾਡਾ ਅਕਾਊਂਟ ਖਾਲੀ ਹੋ ਰਿਹਾ ਹੈ, ਲੱਖਾਂ ਰੁਪਏ ਨਿਕਲ ਰਹੇ ਨੇ, ਕਰੋੜਾਂ ਰੁਪਏ ਦਾ ਇਹ ਸਕੈਮ ਹੋ ਰਿਹਾ ਹੈ। ਤੇ ਇਸ ਤੋਂ ਬਚਣ ਦੇ ਲਈ ਤੁਹਾਨੂੰ ਵੀ ਜ਼ਰੂਰਤ ਹੈ ਇਸ ਤੋਂ ਸਾਵਧਾਨ ਰਹਿਣ ਦੀ। ਕਿਸੇ ਵੀ ਤਰ੍ਹਾਂ ਦੇ ਅਨਨੋਨ ਨੰਬਰ ਨੂੰ ਬਿਨਾਂ ਜਾਂਚ ਪੜਤਾਲ ਕੀਤੇ ਨਾ ਖੋਲੋ ਜਾਂ ਫਿਰ ਜੇ ਓਪਨ ਕਰਦੇ ਵੀ ਹੋ ਤੇ ਫੋਟੋ ਜਾਂ ਵੀਡੀਓ ਨੂੰ ਬਿਨਾਂ ਦੇਖੇ ਜਾਣੇ ਇਸ ਨੂੰ ਡਾਊਨਲੋਡ ਨਾ ਕਰੋ, ਤਾਂ ਕਿ ਤੁਹਾਡਾ ਵੀ ਲੱਖਾਂ ਦਾ ਸਕੈਮ ਨਾ ਹੋਵੇ। ਇਸ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਵੀ ਇਸ ਵੇਲੇ ਕਾਫੀ ਸਖਤੀ ਕੀਤੀ ਗਈ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਸਕੈਮ ਤੋਂ ਆਮ ਜਨਤਾ ਬਚ ਸਕੇ। ਆਮ ਪ੍ਰਸ਼ਾਸਨ ਦੇ ਵੱਲੋਂ ਕਾਫੀ ਜਾਗਰੂਕਤਾ ਫੈਲਾਈ ਜਾ ਰਹੀ ਹੈ, ਕ੍ਰਾਈਮ ਬ੍ਰਾਂਚ ਦੇ ਵੱਲੋਂ ਕਾਫੀ ਜਾਗਰੂਕਤਾ ਫੈਲਾਈ ਜਾ ਰਹੀ ਹੈ, ਕਿਉਂਕਿ ਅਜਿਹੇ ਕੇਸ ਨੇ ਜੋ ਕਿ ਰੋਜ਼ ਕੋਈ ਨਾ ਕੋਈ ਕੇਸ ਕ੍ਰਾਈਮ ਬ੍ਰਾਂਚ ਕੋਲ ਪਹੁੰਚਿਆ ਹੁੰਦਾ, ਪਰ ਕੀ ਨਿਕਲਦਾ ਹੈ ਤਾਂ ਕੁਝ ਵੀ ਨਹੀਂ। ਕਿਸ ਤਰੀਕੇ ਦੇ ਨਾਲ ਇਹ ਸਕੈਮ ਹੋਇਆ, ਕੁਝ ਪਤਾ ਵੀ ਨਹੀਂ ਲੱਗ ਪਾਉਂਦਾ। ਤਾਂ ਇਹ ਜ਼ਰੂਰਤ ਇਹ ਹੈ ਕਿ ਖੁਦ ਦਾ ਬਚਾਅ ਖੁਦ ਕੀਤਾ ਜਾ ਸਕੇ, ਇਸ ਤਰੀਕੇ ਦੇ ਸਕੈਮ ਤੋਂ ਬਚਿਆ ਜਾ ਸਕੇ।